ਜਿਵੇਂ ਜਿਵੇਂ ਗਾਵਾਂ ਨੂੰ ਪਤਾ ਲੱਗੀ ਜਾਊਗਾ, ਤਿਵੇਂ ਤਿਵੇਂ ਗਾਵਾਂ ਇੱਥੇ ਸਪ੍ਰਿੰਕਲ ਥੱਲੇ ਆ ਜਾਣਗੀਆਂ ਤੇ ਨਾਲ ਦੀ ਨਾਲ ਹੀ ਪੱਠੇ, ਨਾਲ ਦੀ ਨਾਲ ਹੀ ਗਾਲਾ। ਦੇਖੋ ਉਧਰ, ਨਾਲ ਦੀ ਨਾਲ ਹੀ ਸਾਰੀਆਂ ਗਾਲਾਂ ਕਰਨ ਲੱਗ ਜਾਂਦੀਆਂ ਬਾਈ। ਗਰਮੀ ਬਹੁਤ ਜ਼ਿਆਦਾ ਪੈਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ ਵੀਰੇ ਸਤਿ ਸ੍ਰੀ ਅਕਾਲ, ਨਮਸਕਾਰ। ਬਾਈ ਜੀ, ਅੱਜ ਜਿਹੜੀ ਆਪਾਂ ਵੀਡੀਓ ਕਰਨ ਲੱਗੇ ਆ, ਅੱਜ ਆਪਾਂ ਕਰਨ ਲੱਗੇ ਆ ਲੈ ਵੀ ਜਿਹੜਾ ਗਰਮੀ ਦਾ ਪ੍ਰਭਾਵ ਆ, ਹੁਣ ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ, ਇਹਦਾ ਗਾਈਆਂ ਤੇ ਕਿੰਨਾ ਜ਼ਿਆਦਾ ਮਾੜਾ ਅਸਰ ਪੈਂਦਾ ਵੀਰੇ ਯਾਰ, ਜਿਹਨੂੰ ਆਪਾਂ ਹੀਟ ਸਟ੍ਰੈਸ ਕਹਿ ਦਿੰਦੇ ਆ। ਹੁਣ ਸਾਰਿਆਂ ਬੰਦਿਆਂ ਦਾ ਹੁਣ ਇਦੋਂ ਪਹਿਲਾਂ ਦੁੱਧ ਸਹੀ ਸੀ, ਅੱਜ ਦੇ ਦਸ ਦਿਨਾਂ ਦੀ ਗਰਮੀ ਪੈਣ ਲੱਗੀ ਆ, ਦੁੱਧ ਥੱਲੇ ਆਉਣਾ ਸ਼ੁਰੂ ਹੋ ਗਿਆ ਬਾਈ। ਇਹ ਤੋਂ ਆਪਾਂ ਕਿਵੇਂ ਬਚਣਾ ਗੱਲ ਵੀ ਆਪਾਂ ਦੁੱਧ ਆਪਣਾ ਮੇਨਟੇਨ ਰਹਿ ਸਕੇ। ਜਦੋਂ ਅਸੀਂ ਪਹਿਲਾਂ ਸਾਈਲੇਜ ਪਾਉਂਦੇ ਹੁੰਦੇ ਸੀ, ਇੱਥੇ ਆ ਸਾਈਲੇਜ ਪਾਇਆ ਗਾਵਾਂ ਦੇ ਮੂਹਰੇ ਪਹਿਲਾਂ ਨੂੰ, ਹੁਣ ਇਹ ਪੰਜਾਹ ਕਿਲੋ ਸਾਈਲੇਜ ਗਰੁੱਪ ਦੇ ਅੱਠ ਅੱਠ ਬਾਰਾਂ ਬਾਰਾਂ ਗਾਈਆਂ ਦਾ ਗਰੁੱਪ ਹੁੰਦਾ, ਇੱਕ ਇੱਕ ਗਾਂ ਚਾਰ ਚਾਰ ਤੋਂ ਪੰਜ ਕਿਲੋ ਸਾਈਲੇਜ ਇੱਕ ਗਾਂ ਘਟਾ ਚੁੱਕੀ ਆ। ਤੁਸੀਂ ਇਹ ਦੇਖ ਲਓ, ਅਸੀਂ ਜਦੋਂ ਗਰੁੱਪ ਬਣਾ ਕੇ ਸਾਈਲੇਜ ਪਾਉਣੇ ਆ, ਉਦੋਂ ਪਤਾ ਲੱਗ ਜਾਂਦਾ ਜਦੋਂ ਸਾਈਲੇਜ ਬਚ ਗਿਆ ਤਾਂ ਸਮਝ ਲਓ ਗਰਮੀ ਦਾ ਕਰਕੇ ਇਨਟੇਕ ਘਟ ਗਿਆ, ਗਾਵਾਂ ਘੱਟ ਖਾਣ ਲੱਗ ਗਈਆਂ। ਦੋ ਚਾਰ ਦਿਨ ਹੁਣ ਗਰਮੀ ਜ਼ਿਆਦਾ ਪੈ ਰਹੀ ਆ, ਹੁਣ ਹੋਰ ਵੀ ਇਨਟੇਕ ਘਟਾਤਾ ਸੀ ਗਾਵਾਂ ਨੇ, ਫਿਰ ਸਾਨੂੰ ਸਾਈਲੇਜ ਘਟਾਉਣਾ ਪੈਂਦਾ ਉਹਦੇ ਹਿਸਾਬ ਨਾਲ, ਉਹਦੇ ਅਕੋਰਡਿੰਗ ਆ। ਕਿਉਂ ਉਹਨਾਂ ਸਾਈਲੇਜ ਉਹਨਾਂ ਇਨਟੇਕ ਲਈ ਨਹੀਂ, ਜੇ ਜੇ ਇਹ ਖਾਣਗੀਆਂ ਵੱਧ ਤੋਂ ਵੱਧ ਫੇਰ ਹੀ ਇਹ ਦੁੱਧ ਦੇਣਗੀਆਂ ਵੀਰੇ ਯਾਰ। ਉਹਨਾਂ ਖਾਧਾ ਨਹੀਂ ਜਾਂਦਾ, ਗਰਮੀ ਇੰਨੀ ਜ਼ਿਆਦਾ ਹੋ ਜੇ ਗਰਮੀ ਮੰਨਦੀ ਹੈ ਗਾਂ। ਇਹ ਐਚ ਐਫ ਗਾਂ ਜਿਹੜੀ, ਇਹ ਦੂਜੀਆਂ ਗਾਵਾਂ ਦੇ ਅਕੋਰਡਿੰਗ ਗਰਮੀ ਜ਼ਿਆਦਾ ਮੰਨਦੀ ਹੁੰਦੀ ਹੈ ਬਾਈ। ਇਹਨਾਂ ਨੂੰ ਆਪਾਂ ਗਰਮੀ ਤੋਂ ਬਚਾਉਣਾ। ਆਹ ਸ਼ੈੱਡ ਆਪਣਾ ਬਣਿਆ ਹੋਇਆ, ਇਹ ਆਪਣਾ ਸ਼ੈੱਡ ਸਾਰਾ ਸੀਮੈਂਟਡ ਚਾਦਰ ਨਾਲ ਬਣਿਆ ਹੋਇਆ। ਇੱਥੇ ਵੈਸੇ ਕੂਲਿੰਗ ਰਹਿੰਦੀ ਆ ਜਿੱਥੇ ਧੁੱਪ ਨਹੀਂ ਆਉਂਦੀ ਜ਼ਿਆਦਾ। ਬਾਕੀ ਅੱਜ ਕੱਲ੍ਹ ਗਾਵਾਂ ਦੇ ਵਿੱਚ ਧੁੱਪ ਵੀ ਨਹੀਂ ਪੈਣੀ ਚਾਹੀਦੀ ਵੀਰੇ। ਜਦੋਂ ਸਿੱਧੀ ਹੀਟ ਪੈਂਦੀ ਆ, ਸਿੱਧੀ ਧੁੱਪ ਪੈਂਦੀ ਆ, ਉਹ ਵੀ ਗਾਵਾਂ ਨੂੰ ਤੰਗ ਕਰਦੀ ਆ ਵੀਰੇ ਯਾਰ। ਤੁਸੀਂ ਐਂ ਦੇਖੋ ਲਓ ਵੀ ਗਾਵਾਂ ਦਾ ਇੱਕੇ ਲਖਤ ਦੁੱਧ ਘਟਣਾ ਆਹ ਦਸ ਦਿਨਾਂ ਦੇ ਵਿੱਚ ਗਰਮੀ ਕਰਕੇ ਆਪਣੇ ਆਰਥਿਕ ਤੌਰ ਤੇ ਆਪਣੇ ਤੇ ਬਹੁਤ ਅਸਰ ਪੈਂਦਾ ਇਹ ਚੀਜ਼ ਦਾ। ਕਿਉਂ ਥੋੜਾ ਥੋੜਾ ਖਰਚਾ ਕਰਕੇ ਆਪਾਂ ਇਹ ਚੀਜ਼ ਤੋਂ ਬਚਾ ਸਕਦੇ ਹਾਂ ਆਪਦੇ ਆਪ ਨੂੰ। ਇੱਕ ਤਾਂ ਸਾਰਿਆਂ ਨੂੰ ਪਹਿਲੀ ਗੱਲ ਹੈ ਇਹਨਾਂ ਨੂੰ ਬਚਾਉਣਾ ਕਿਵੇਂ ਆਪਾਂ ਗਰਮੀ ਤੋਂ, ਇੱਕ ਤਾਂ ਪਾਣੀ ਦਾ ਪ੍ਰਬੰਧ ਤੁਹਾਡੇ ਫਾਰਮ ਤੇ ਹੋਣਾ ਚਾਹੀਦਾ, ਪਾਣੀ ਦੀ ਨਿਕਾਸੀ ਤੇ ਪਾਣੀ ਦਾ ਪ੍ਰਬੰਧ ਆ। ਜਿਹੜਾ ਪੀਣ ਵਾਲਾ ਪਾਣੀ ਆ ਟੈਂਕੀ ਦੇ ਵਿੱਚੋਂ ਗਰਮ ਨਹੀਂ ਆਉਣਾ ਚਾਹੀਦਾ ਬਾਈ। ਚੌਵੀ ਘੰਟੇ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਇਹਨਾਂ ਦੇ ਮੂਹਰੇ, ਉਹ ਵੀ ਤਾਜ਼ਾ ਤੇ ਠੰਡਾ ਪਾਣੀ ਵੀਰੇ ਯਾਰ। ਜਦੋਂ ਆਪਾਂ ਫੁਹਾਰੇ ਛੱਡਦੇ ਆ, ਸਪ੍ਰਿੰਕਲ ਵਗੈਰਾ ਚੱਲਦੇ ਆਪਣੇ, ਇਹ ਪਾਣੀ ਡੁੱਲਦਾ, ਇਹ ਨਿਕਲਦਾ ਰਹਿੰਦਾ ਪਾਣੀ ਬਾਈ, ਇਹ ਡੱਗ 'ਚ ਜਾਈ ਜਾਂਦਾ, ਹੋਰ ਆਪਣਾ ਪਾਣੀ ਡੱਗੀ ਦਾ ਆਈ ਜਾਂਦਾ ਤਾਜ਼ਾ ਪਾਣੀ। ਚੌਵੀ ਘੰਟੇ ਇਹਨਾਂ ਕੋਲੇ ਪਾਣੀ ਰਹਿਣਾ ਚਾਹੀਦਾ। ਜਿੱਥੇ ਪਰਲੇ ਪਾਸੇ ਉੱਥੇ ਸਪ੍ਰਿੰਕਲ ਲੱਗੇ ਵੀ ਨਹੀਂ, ਕੱਚੇ ਥਾਂ ਕੁਛ ਗਾਵਾਂ ਬੈਠੀਆਂ, ਉਹ ਵੀ ਪਾਣੀ ਕੋਲੇ ਖੜੀਆਂ, ਪਾਣੀ ਤੇ ਮੂੰਹ ਮਾਰਦੀਆਂ ਰਹਿੰਦੀਆਂ ਸਾਰੀ ਦਿਹਾੜੀ ਵੀਰੇ ਯਾਰ। ਜਦੋਂ ਥੋੜਾ ਜਿਹਾ ਖਾ ਲਿਆ ਇਹਨਾਂ ਨੇ, ਪਾਣੀ ਪੀ ਲਿਆ। ਮੇਨ ਕਾਰਨ ਆ ਪਾਣੀ ਸਾਫ਼ ਹੋਣਾ ਚਾਹੀਦਾ ਵੀਰੇ ਯਾਰ, ਪਾਣੀ ਤਾਜ਼ਾ ਹੋਣਾ ਚਾਹੀਦਾ, ਗਰਮ ਨਹੀਂ ਹੋਣਾ ਚਾਹੀਦਾ ਪਾਣੀ। ਪਾਣੀ ਹੋਣਾ ਹੀ ਛਾਵੇਂ ਚਾਹੀਦਾ, ਜਿੱਥੇ ਇਹਨਾਂ ਨੇ ਪਾਣੀ ਪੀਣਾਗਾ ਥੋੜੀ ਖੇਲ ਵਗੈਰਾ ਛਾਵੇਂ ਬਣੀ ਹੋਵੇ, ਉੱਥੇ ਆ ਕੇ ਐਨੀਮਲ ਜ਼ਿਆਦਾ ਇਨਟੇਕ ਪਾਣੀ ਦਾ ਲੈਣਗੀਆਂ, ਫੇਰ ਹੀ ਜ਼ਿਆਦਾ ਖਾਧਾ ਜਾਊ ਇਹਨਾਂ ਤੋਂ ਵੀਰੇ, ਫੇਰ ਹੀ ਇਹਨਾਂ ਤੋਂ ਗਰਮੀ ਕੰਟਰੋਲ ਹੋਈ ਜਾਊਗੀ।
ਦੂਜਾ ਕਾਰਨ ਇਹਨਾਂ ਦਾ ਰੱਖ ਰਖਾ ਸ਼ੈੱਡ। ਸ਼ੈੱਡ ਦੇ ਵਿੱਚ ਸਿੱਧੀ ਧੁੱਪ ਨਹੀਂ ਪੈਣੀ ਚਾਹੀਦੀ। ਜੇ ਸ਼ੈੱਡ ਦੇ ਵਿੱਚ ਜਿੱਥੇ ਧੁੱਪ ਪੈਂਦੀ ਹੈ ਗਾਵਾਂ ਨੂੰ, ਉੱਥੇ ਦੁੱਧ ਟੁੱਟਣਾ ਹੀ ਟੁੱਟਣਾ, ਗਰਮੀ ਆਉਣੀ ਆ ਵੀਰੇ ਯਾਰ। ਜਿਹੜਾ ਮੈਂ ਪਰਾਂ ਇੱਕ ਸ਼ੈੱਡ ਹੋਰ ਬਣਾ, ਉਹਦੇ ਥੱਲੇ ਆਪਾਂ ਬੱਬਲ ਸੀਟ ਲਾਈ ਆ, ਉਹਦੇ ਨਾਲ ਵੀ ਪੰਜ ਸੱਤ ਡਿਗਰੀ ਟੈਂਪਰੇਚਰ ਡਾਊਨ ਰਹਿੰਦਾ ਗਾ। ਇਹੋ ਜਿਹੇ ਹਵਾਦਾਰ ਤੇ ਖੁੱਲੇ ਸ਼ੈੱਡ ਬਣਾਓ ਜਿੱਥੇ ਗਾਵਾਂ ਨੂੰ ਗਰਮੀ ਘੱਟ ਲੱਗੇ ਵੀਰੇ ਯਾਰ। ਫਿਰ ਅਗਲਾ ਕਾਰਨ ਇੱਕ ਹੋਰ ਆ ਵੀ ਜਿੱਥੇ ਗਾਵਾਂ ਤੁਸੀਂ ਰੱਖੀਆਂ ਹੋਈਆਂ ਗੀਆਂ, ਲੈ ਵੀ ਜਗ੍ਹਾ ਖੁੱਲੀ ਹੋਣੀ ਚਾਹੀਦੀ ਆ ਥੋੜੀ ਜਿਹੀ ਗਾਵਾਂ ਵਾਸਤੇ। ਘੱਟ ਜਗ੍ਹਾ ਦੇ ਵਿੱਚ ਆਪਾਂ ਜ਼ਿਆਦਾ ਗਾਵਾਂ ਰੱਖ ਲੈਂਦੇ ਆ, ਜਗ੍ਹਾ ਥੋੜੀ ਹੁੰਦੀ ਆ, ਉੱਥੇ ਗਾਵਾਂ ਭੀੜੀਆਂ ਹੋ ਜਾਂਦੀਆਂ, ਉੱਥੇ ਵੀ ਗਾਵਾਂ ਜ਼ਿਆਦਾ ਗਰਮੀ ਮੰਨਦੀਆਂ ਬਈ ਯਾਰ। ਥੋੜੀਆਂ ਜਿਹੀਆਂ ਗਾਵਾਂ ਨੂੰ ਵੱਧ ਜਗ੍ਹਾ ਦੇਣੀ ਚਾਹੀਦੀ ਆ, ਥੋੜ੍ਹਾ ਜਿਹਾ ਗਾਵਾਂ ਨੂੰ ਖੁੱਲੀ ਥਾਂ ਦੇਣੀ ਚਾਹੀਦੀ ਆ, ਲੈ ਵੀ ਗਾਈਆਂ ਦਾ ਇਨਟੇਕ ਸਹੀ ਹੋ ਚੁੱਕੇ, ਗਾਈਆਂ ਨੂੰ ਹਵਾ ਲੱਗ ਜੇ। ਜਗ੍ਹਾ ਐਨੀਮਲਾਂ ਵਾਸਤੇ ਜਗ੍ਹਾ ਖੁੱਲੀ ਹੋਣੀ ਚਾਹੀਦੀ ਆ ਬਾਈ ਗਰਮੀ ਤੋਂ ਬਚਣ ਵਾਸਤੇ, ਇਹ ਵੀ ਬਹੁਤ ਜ਼ਰੂਰੀ ਆ। ਉਦੋਂ ਅਗਲਾ ਪੁਆਇੰਟ ਹੈ ਜਿਹੜਾ, ਜੇ ਤੁਹਾਡੇ ਸ਼ੈੱਡ ਆ ਚਾਹੇ ਘਰੇ ਤੁਹਾਡੇ ਕਿੱਥੇ ਵੀ ਐਨੀਮਲ ਖੁੱਲੇ ਥਾਂ ਤੇ ਰੱਖੇ ਹੋਏ ਆ, ਘਰ ਦੇ ਵਿੱਚ ਤਾਂ ਗਰਮੀ ਜ਼ਿਆਦਾ ਮੰਨਣਗੇ ਐਨੀਮਲ ਜਿੱਥੇ ਥੋੜੇ ਵੀ ਰੱਖੇ ਆ ਤੁਹਾਡੇ ਵੀਰੇ ਯਾਰ। ਤੁਸੀਂ ਐਂ ਦੇਖੋ, ਜੇ ਸ਼ੈੱਡ ਪਾਇਆ, ਜਿਵੇਂ ਆਪਣੇ ਸ਼ੈੱਡ ਪਾਇਆ, ਸਾਈਡ ਤਾਂ ਦਰਖਤ ਹੈਗੇ ਆ ਚਾਰ ਪੰਜ ਲਾਏ ਹੋਏ, ਇੱਕ ਤੋਂ ਮੈਂ ਚਾਰੇ ਪਾਸੇ ਵੀ ਲਾਏ ਸੀ, ਸ਼ੈੱਡ ਥੋੜਾ ਜਿਹਾ ਵਧਾਉਣਾ ਸੀਗਾ, ਤਾਂ ਕਰਕੇ ਫਿਰ ਉਹ ਇੱਕ ਤਾਂ ਗੋਹਾ ਵਗੈਰਾ ਸਿੱਟਦੇ ਰਹੇ ਬਈ, ਇਹ ਚੱਲੇ ਨਹੀਂ ਜ਼ਿਆਦਾਤਰ ਦਰਖਤ। ਉਹ ਦਰਖਤ ਸ਼ੈੱਡ ਦੇ ਆਲੇ ਦੁਆਲੇ ਹੋਣਗੇ, ਉੱਥੇ ਟੈਂਪਰੇਚਰ ਘੱਟ ਹੋਊ ਬਈ ਯਾਰ। ਕਹਿੰਦੇ ਹੀਟ, ਕਹਿੰਦੇ ਕਹਿੰਦੇ ਜਿਹੜੇ ਦਰਖਤਾਂ ਦੇ ਪੱਤੇ ਆ ਇਹ ਵੀ ਹੀਟ ਖਿੱਚਦੇ ਆ, ਤਾਂ ਕਰਕੇ ਹਲ ਵੀ ਗਰਮੀ ਤੋਂ ਬਚਾਅ ਹੋ ਜਾਂਦਾ ਐਨੀਮਲਾਂ ਦਾ ਜਿੱਥੇ ਦਰਖਤ ਹੋਣਗੇ। ਆਪਾਂ ਦੇਖਦੇ ਆ ਨਾ ਪਿੰਡਾਂ 'ਚ ਕਈ ਥਾਵਾਂ ਤੇ ਬੋਹੜ ਹੁੰਦੇ ਆ, ਬੋਹੜ ਦੇ ਥੱਲੇ ਅੱਗੇ ਮੱਝਾਂ ਆ ਕੇ ਬਹਿੰਦੀਆਂ ਸੀ, ਪਿੰਡਾਂ ਦੇ ਵਿੱਚ ਬੋਹੜ ਹੁੰਦੇ ਸੀ ਦੋ ਚਾਰ ਉੱਥੇ, ਕਿਉਂ ਉੱਥੇ ਉਹਨਾਂ ਨੂੰ ਹਵਾ ਖੁੱਲੀ ਹੁੰਦੀ ਸੀ, ਉੱਥੇ ਉਹਨਾਂ ਨੂੰ ਮੌਸਮ ਵਧੀਆ ਹੁੰਦਾ ਸੀ, ਠੰਡਾ ਮੌਸਮ ਮਿਲਦਾ ਸੀ ਉਹਨਾਂ ਨੂੰ ਵੀਰੇ ਯਾਰ। ਬਾਕੀ ਗਾਵਾਂ ਦੇ ਉੱਪਰ ਪਾਣੀ ਵੱਧ ਪੈਣਾ ਚਾਹੀਦਾ ਗਾ, ਇਹ ਜ਼ਰੂਰੀ ਆ। ਹੁਣ ਗਾਵਾਂ ਖਾਣ ਲੱਗ ਗਈਆਂ, ਦੇਖੋ ਪਾਣੀ ਵੱਧ ਪਿਆ ਗਾਂ ਦੇ ਉੱਪਰ। ਜਿੰਨਾ ਆਪਾਂ ਇਹਨੂੰ ਜਦੋਂ ਤੁਹਾਨੂੰ ਐਂ ਲੱਗਦਾ ਲੈ ਵੀ ਗਾਂ ਨੇ ਮੂੰਹ ਟੱਟ ਲਿਆ, ਗਾਂ ਹੌਂਕਣ ਲੱਗ ਗਈ, ਗਾਂ ਲਾਲਾ ਸਿੱਟਣ ਲੱਗ ਗਈ, ਗਾਂ ਮੂੰਹ ਜੀਭ ਕੱਢੀ ਖੜੀ ਆ ਗਾਂ, ਤਾਂ ਸਮਝ ਲਓ ਗਾਂ ਸਟ੍ਰੈਸ ਦੇ ਵਿੱਚ ਆ। ਕਿਉਂ ਜਗਾਲੀ ਕਰਦੀ ਨਹੀਂ ਹੁੰਦੀ, ਗਾਂ ਨੇ ਜੀਭ ਕੱਢ ਲਈ ਹੁੰਦੀ ਆ, ਲਾਲਾ ਸਿੱਟਣ ਲੱਗ ਜਾਂਦੀ ਆ, ਜ਼ਿਆਦਾ ਲਾਲਾ ਸਿੱਟਦੀ ਆ, ਜ਼ਿਆਦਾ ਥੁੱਕ ਕੱਢਦੀ ਆ ਮੂੰਹ ਦੇ ਵਿੱਚੋਂ। ਉਸ ਟਾਈਮ ਗਾਂ ਆਪਣੀ ਗਰਮੀ ਦੇ ਮਾਰੀ ਸਟ੍ਰੈਸ ਦੇ ਵਿੱਚ ਆ। ਉਸ ਟਾਈਮ ਤੁਸੀਂ ਉਹਨੂੰ ਪਾਣੀ ਦਾ ਪ੍ਰਬੰਧ ਕਰੋ, ਉਹਦੇ ਉੱਪਰ ਉਹਦੀਆਂ ਲੱਤਾਂ ਨੂੰ ਪਹਿਲਾਂ ਪਾਣੀ ਦਿਓ। ਪਹਿਲਾਂ ਜਦੋਂ ਆਪਾਂ ਪਾਣੀ ਦੇ ਛਿੱਟੇ ਲਾਉਣੇ, ਉਹਦੀਆਂ ਲੱਤਾਂ ਤੇ ਲਾ ਲਓ ਚਾਹੇ, ਫਿਰ ਹੌਲੀ ਹੌਲੀ ਸਪ੍ਰਿੰਕਲ ਥੱਲੇ, ਜੇ ਸਪ੍ਰਿੰਕਲ ਹੈ ਨਹੀਂ ਤਾਂ ਉਹਨੂੰ ਟਿਊਬ ਨਾਲ ਨਵਾਓ ਦੋ ਤਿੰਨ ਵਾਰ ਚਾਹੇ ਯਾਰ ਗਾਂ ਨੂੰ, ਜਾਂ ਤੁਹਾਡੇ ਕੋਈ ਤਲਾਬ ਬਣਿਆ ਉਹਦੇ ਵਿੱਚ ਵਾੜ ਦਿਓ ਗਾਂ ਨੂੰ, ਸਟ੍ਰੈਸ ਹੀਟ ਗਰਮੀ ਦਾ ਬਚਾਅ ਹੋ ਸਕੇ ਗਾਂ ਦਾ। ਕੋਈ ਐਂ ਨਹੀਂ ਹੈਗਾ ਲੈ ਵੀ ਖਾਣ ਨੂੰ ਆਪਾਂ ਕੋਈ ਇਹੋ ਜਿਹੀ ਚੀਜ਼ ਦੇ ਦਈਏ ਵੀ ਅੰਦਰੋਂ ਠੰਡੀ ਹੋ ਜੂਗੀ। ਜੌਆਂ ਦਾ ਪਾਣਾ ਵਗੈਰਾ ਇੰਨੇ ਐਨੀਮਲਾਂ ਨੂੰ ਆਪਾਂ ਨਹੀਂ ਪਿਆ ਸਕਦੇ, ਸ਼ੱਕਰ ਕਿੰਨੇ ਕੁ ਐਨੀਮਲਾਂ ਨੂੰ ਪਿਆ ਦੇ, ਕਹਿੰਦੇ ਠੰਡੀ ਹੁੰਦੀ ਆ। ਤਾਂ ਕਰਕੇ ਹਲ ਵੀ ਆਪਾਂ ਇਹ ਚੀਜ਼ਾਂ ਦਾ ਜਿਹੜਾ ਵਾਤਾਵਰਨ ਦੇ ਵਿੱਚ ਸੁਧਾਰ ਆਪਾਂ ਕਰ ਸਕਦੇ ਹਾਂ, ਜਿਵੇਂ ਦਰਖਤ ਵਗੈਰਾ ਲਾ ਸਕਦੇ ਹਾਂ, ਖੁੱਲੇ ਸ਼ੈੱਡ ਬਣਾ ਸਕਦੇ ਹਾਂ ਆਪਾਂ, ਪਾਣੀ ਦਾ ਪ੍ਰਬੰਧ ਆਪਾਂ ਪ੍ਰੋਪਰ ਰੱਖ ਸਕਦੇ ਹਾਂ, ਆਪਾਂ ਜੱਜਮੈਂਟ ਕਰ ਸਕਦੇ ਹਾਂ ਲੈ ਵੀ ਗਾਂ ਬਾਈ ਸਟ੍ਰੈਸ ਦੇ ਵਿੱਚ ਆ, ਇਹਨੂੰ ਪਾਣੀ ਦੀ ਲੋੜ ਆ, ਇਹਨੂੰ ਆਪਾਂ ਥੋੜਾ ਜਿਹਾ ਪਾਣੀ ਦੇ ਦਈਏ ਆਪਾਂ ਗਾਵਾਂ ਨੂੰ। ਆਹ ਦੇਖ ਲਓ ਪੱਠੇ ਉਹਦੀ ਚੱਕਣ ਲੱਗ ਚੱਕ ਲਏ ਗਾਵਾਂ ਨੇ। ਜੇ ਮੈਂ ਸਪ੍ਰਿੰਕਲ ਨਹੀਂ ਚਲਾਉਂਦਾ ਇੱਕ ਦਿਨ ਉਦਾਂ ਹੀ ਪੱਠੇ ਵੱਜ ਜਾਂਦੇ ਆ ਮੇਰੇ ਸ਼ੈੱਡ ਦੇ ਵਿੱਚ ਵੀਰੇ ਯਾਰ।
ਬਹੁਤ ਫਰਕ ਆ। ਤੁਸੀਂ ਆਪਦੇ ਜਿੱਥੇ ਵੀ ਛੋਟਾ ਸ਼ੈੱਡ ਆ ਉੱਥੇ ਥੋੜੇ ਲਾ ਲਓ ਬਾਈ ਯਾਰ, ਦੋ ਇਹ ਥੋੜੀ ਦੂਰੀ ਤੇ ਆ, ਤੁਸੀਂ ਢਾਈ ਢਾਈ ਫੁੱਟ ਦੋ ਦੋ ਫੁੱਟ ਦੂਰੀ ਤੇ ਲਾਇਆ ਕਰੋ ਸਪ੍ਰਿੰਕਲ। ਜਿੰਨੇ ਆਪਾਂ ਸਪ੍ਰਿੰਕਲ ਜ਼ਿਆਦਾ ਪ੍ਰੈਸ਼ਰ ਨਾਲ ਟਾਈਮਰ ਵੀ ਸੈੱਟ ਕਰ ਸਕਦੇ ਹੋ ਨਾਲ ਆਪਾਂ ਟਾਈਮਰ ਆਉਂਦੇ ਆ, ਜੇ ਆਪਾਂ ਟਾਈਮਰ ਨਾਲ ਸੈੱਟ ਕਰ ਦਿਆਂਗੇ, ਜਿਵੇਂ ਦਸ ਮਿੰਟ ਸਪ੍ਰਿੰਕਲ ਚੱਲੇ, ਉਦੋਂ ਅੱਧਾ ਘੰਟਾ ਬਾਅਦ ਪੱਖੇ ਚੱਲਣਗੇ, ਫਿਰ ਸਪ੍ਰਿੰਕਲ ਫਿਰ ਪੱਖੇ, ਇੰਨੇ ਚਿਰ 'ਚ ਅੱਧੇ ਘੰਟੇ 'ਚ ਉਹਦੀ ਬੋਡੀ ਸੁੱਕ ਜਾਂਦੀ ਆ, ਫਿਰ ਦਸ ਮਿੰਟ ਫਿਰ ਸਪ੍ਰਿੰਕਲ ਚੱਲ ਜਾਂਦਾ। ਨਾ ਹੀ ਤਾਂ ਪਾਣੀ ਦੀ ਵੇਸਟੇਜ ਬਚ ਜਾਂਦੀ ਆ, ਨਾ ਇਹਨਾਂ ਨੂੰ ਕੂਲਿੰਗ ਮਿਲ ਜਾਂਦੀ ਆ ਬਾਈ। ਰਾਤ ਨੂੰ ਹਜੇ ਟੈਂਪਰੇਚਰ ਕੁਛ ਘੱਟ ਜਾਂਦਾ ਵੀਰੇ, ਠੰਡਾ ਰਹਿੰਦਾ ਮੌਸਮ, ਉਦੋਂ ਆਪਾਂ ਨੂੰ ਸਪ੍ਰਿੰਕਲ ਵਗੈਰਾ ਚਲਾਉਣ ਦੀ ਕੋਈ ਲੋੜ ਨਹੀਂ ਹੈਗੀ। ਇੱਕ ਜਦੋਂ ਆਪਾਂ ਪਤਾ ਕਰਨਾ ਲਵੇ ਹੀਟ ਸਟ੍ਰੈਸ ਦੇ ਕਾਰਨ, ਆਪਾਂ ਕਹਿ ਦਿੰਦੇ ਆ ਵੀ ਕਿਵੇਂ ਆਪਾਂ ਨੂੰ ਪਤਾ ਕਿਵੇਂ ਲੱਗੂ ਆਪਣੀ ਗਾਂ ਹੀਟ ਸਟ੍ਰੈਸ ਦੇ ਵਿੱਚ ਆ। ਜਿਵੇਂ ਪਹਿਲਾਂ ਦੱਸਿਆ ਗਿਆ ਵੀ ਮੂੰਹ ਅੱਡ ਲੈਂਦੀ ਆ, ਜੀਭ ਕੱਢ ਲੈਂਦੀ ਆ, ਲਾਲਾਂ ਸਿੱਟਦਾ, ਇੱਕ ਸਾਹ ਵੀ ਤੇਜ਼ੀ ਨਾਲ ਲੈਣ ਲੱਗ ਜਾਂਦਾ ਐਨੀਮਲ। ਇੰਨੀ ਤੇਜ਼ੀ ਨਾਲ ਸਾਹ ਲੈਂਦਾ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਗਾਂ ਸਟ੍ਰੈਸ ਦੇ ਵਿੱਚ ਆ। ਤੁਸੀਂ ਦੇਖੋਗੇ ਵੀ ਉਦੋਂ ਦੋ ਤਿੰਨ ਕਿਲੋ ਦੁੱਧ ਲਾ ਦਿੰਦੀ ਹੈ ਗਾਂ ਵੀਰੇ ਯਾਰ, ਜਿਹੜੀਆਂ ਜ਼ਿਆਦਾ ਦੁੱਧ ਵਾਲੀਆਂ। ਇੱਕ ਕਾਰਨ ਹੋਰ ਵੀ ਮੈਂ ਤੁਹਾਨੂੰ ਦੱਸ ਦਿੰਦਾ ਗਾ, ਤੁਸੀਂ ਐਂ ਦੇਖੋ ਜਿਹੜੀਆਂ ਦੁੱਧ ਵਾਲੀਆਂ ਗਾਵਾਂ, ਜਿਹੜੀਆਂ ਦੁੱਧ ਜ਼ਿਆਦਾ ਦਿੰਦੀਆਂ ਗਾਵਾਂ, ਉਹਨਾਂ ਤੇ ਜ਼ਿਆਦਾ ਹੀਟ ਦਾ ਅਸਰ ਪੈਂਦਾ, ਜ਼ਿਆਦਾ ਗਰਮੀ ਦਾ ਅਸਰ ਉਹਨਾਂ ਤੇ ਪੈਂਦਾ। ਹਜੇ ਗੱਭਣ ਗਾਵਾਂ ਤੇ ਬੱਚਿਆਂ ਤੇ ਹਜੇ ਉਨਾ ਅਸਰ ਨਹੀਂ ਹੁੰਦਾਗਾ, ਉਹ ਘੱਟ ਹੌਂਕਣਗੀਆਂ ਗੱਭਣ ਗਾਵਾਂ ਦੇ ਬੱਚਿਆਂ ਜਿੰਨਾ ਦੁੱਧ ਵਾਲਾ, ਕਿਉਂ ਦੁੱਧ ਵੀ ਉਹਨੇ ਪੈਦਾ ਕਰਨਾਗਾ। ਤਾਂ ਕਰਕੇ ਆ ਵੀ ਉਹ ਗਾਂ ਦੇ ਜਿਹੜੀ ਜਿੰਨੀਆਂ ਗਾਵਾਂ ਆਪਣੇ ਕੋਲ ਦੁੱਧ ਦਿੰਦੀਆਂ ਉਹਨਾਂ ਦੇ ਜ਼ਰੂਰੀ ਆ ਵੀਰੇ ਯਾਰ ਉਹਨਾਂ ਨੂੰ ਵਾਰੀ-ਵਾਰੀ ਪਾਣੀ ਦੇਣਾ, ਉਹਨਾਂ ਨੂੰ ਕੂਲਿੰਗ ਦੇਣੀ, ਪੱਖੇ ਚਲਾਉਣੇ ਵਾਰੀ-ਵਾਰੀ, ਕਿਉਂ ਉਹਨਾਂ ਨੂੰ ਵੀ ਠੰਡਕ ਮਹਿਸੂਸ ਹੋ ਜੇ। ਬਾਕੀ ਗਰਮੀਆਂ ਦੇ ਵਿੱਚ ਤੁਸੀਂ ਇੱਕ ਹੋਰ ਨੋਟ ਕਰੋ ਗੱਲ, ਜਿੱਥੇ ਜ਼ਿਆਦਾ ਹੀਟ ਰਹਿੰਦੀ ਆ ਸਪ੍ਰਿੰਕਲ ਵਗੈਰਾ ਨਹੀਂ ਹੁੰਦੇਗੇ। ਜਿਵੇਂ ਆਪਣੇ ਐਨੀਮਲ ਦੋ ਚਾਰ ਬਾਹਰ ਬੈਠੇ ਆ, ਉੱਥੇ ਮੈਂ ਦੱਸ ਦਿੰਦਾ ਉਹਨੂੰ, ਉੱਥੇ ਕੀ ਕਾਰਨ ਹੁੰਦਾ ਬਾਈ ਯਾਰ, ਟੈਂਪਰੇਚਰ ਗਾਂ ਦਾ ਪੁਆਇੰਟ ਪੰਜ ਤੋਂ ਲੈ ਕੇ ਤਿੰਨ ਡਿਗਰੀ ਤੱਕ ਟੈਂਪਰੇਚਰ ਅਪ ਹੋ ਜਾਂਦਾ ਕਈ ਵਾਰ ਗਾਵਾਂ ਦਾ। ਜਿਵੇਂ ਇੱਕ ਸੌ ਇੱਕ ਪੁਆਇੰਟ ਪੰਜ ਆਪਾਂ ਡਿਗਰੀ ਕਹਿੰਦੇ ਆ ਨਾ ਨਾਰਮਲ ਟੈਂਪਰੇਚਰ ਆ, ਉਦੋਂ ਬਾਅਦ ਦੇਖ ਲਓ ਤੁਸੀਂ ਇੱਕ ਸੌ ਦੋ ਤੋਂ ਲੈ ਕੇ ਚਾਰ ਤੱਕ ਜਾਂ ਸਾਢੇ ਚਾਰ ਤੱਕ ਆਮ ਤੌਰ ਤੇ ਗਰਮੀ ਦੇ ਵਿੱਚ ਟੈਂਪਰੇਚਰ ਜਾ ਵੜਦਾ। ਜਦੋਂ ਇੰਨਾ ਟੈਂਪਰੇਚਰ ਗਾਂ ਦਾ ਵੱਧ ਜਾਂਦਾ ਉਦੋਂ ਗਾਂ ਨੇ ਸਟ੍ਰੈਸ ਦੇ ਵਿੱਚ ਆਉਣਾ ਹੀ ਆਉਣਾ, ਉੱਥੇ ਆਪਾਂ ਨੂੰ ਪ੍ਰੋਪਰ ਦੁੱਧ ਦੇਣਾ ਨਹੀਂ ਗਾਂ ਨੇ। ਤੁਸੀਂ ਇਹ ਗੱਲ ਦੇਖ ਲਓ, ਜੇ ਆਪਾਂ ਸਪ੍ਰਿੰਕਲ ਵਗੈਰਾ ਪ੍ਰੋਪਰ ਲਾਵਾਂਗੇ, ਹਵਾਦਾਰ ਖੁੱਲੇ ਸ਼ੈੱਡ ਬਣਾਵਾਂਗੇ ਤਾਂ ਉਹਦਾ ਟੈਂਪਰੇਚਰ ਨਹੀਂ ਵਧਣਾ। ਨਹੀਂ ਗਾਂ ਦਾ ਜਦੋਂ ਟੈਂਪਰੇਚਰ ਅਪ ਹੋ ਗਿਆ, ਗਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਆ ਸਕਦੀ ਹੈ। ਫਿਰ ਆਪਾਂ ਬੁਖਾਰ ਵਾਲੇ ਟੀਕੇ ਲਾਉਣੇ ਆ, ਹੋਰ ਲਾਉਣੇ ਆ। ਹੁੰਦਾ ਤਾਂ ਜਿਹੜਾ ਗਾਵਾਂ ਦਾ ਟੈਂਪਰੇਚਰ ਹਾਈ ਹੁੰਦਾ ਬਾਈ, ਇੱਕ ਸੌ ਦੋ ਤੋਂ ਲੈ ਕੇ ਚਾਰ ਤੱਕ ਜਾ ਵੜਦਾ ਟੈਂਪਰੇਚਰ, ਇਹ ਗਰਮੀ ਕਰਕੇ ਜਾਂਦਾ ਬਾਈ ਯਾਰ। ਜੇ ਆਪਾਂ ਗਾਂ ਨੂੰ ਗਰਮੀ ਤੋਂ ਬਚਾ ਲਾਂਗੇ, ਆਪਣਾ ਟੈਂਪਰੇਚਰ ਵਗੈਰਾ ਗਾਂ ਦਾ ਘੱਟ ਰਹੂਗਾ ਤਾਂ ਦੁੱਧ ਨਹੀਂ ਟੁੱਟਦਾ ਗਾਂ ਦਾ। ਆਹੀ ਟਾਈਮ ਹੁੰਦਾ ਜਦੋਂ ਆਪਾਂ ਕਹਿੰਦੇ ਹਾਂ ਗਰਮੀ ਜਾ ਕੇ ਯਾਰ ਦੁੱਧ ਸੁੱਕ ਗਿਆ ਗਾਂ ਦਾ। ਸੁੱਕਣ ਦਾ ਕਾਰਨ ਕੀ ਹੁੰਦਾ ਲੈ ਵੀ ਆਪਣੇ ਕੋਲੇ ਪ੍ਰਬੰਧ ਹੈ ਨਹੀਂ ਲੈ ਵੀ ਆਪਾਂ ਗਾਂ ਨੂੰ ਗਰਮੀ ਤੋਂ ਬਚਾ ਲਾਂਗੇ। ਹੌਲੀ, ਮੈਂ ਇਹ ਨਹੀਂ ਕਹਿੰਦਾ ਇੱਕੇ ਲਗਤ ਕਰ ਲਓ, ਅੱਜ ਦੁੱਧ ਵਾਲੇ ਗਾਵਾਂ ਦਾ ਪ੍ਰਬੰਧ ਕਰ ਲਓ ਬਾਈ ਯਾਰ। ਜੇ ਤੁਹਾਡੇ ਕਿਸੇ ਕੋਲੇ ਦਸ ਆ, ਕਿਸੇ ਕੋਲੇ ਵੀਹ ਆ, ਕਿਸੇ ਕੋਲੇ ਪੰਜਾਹ ਗਾਵਾਂ ਦੁੱਧ ਵਾਲੀਆਂ, ਉਹੋ ਜਿਹਾ ਉਹਦਾ ਪ੍ਰਬੰਧ ਕਰੋ ਲੈ ਵੀ ਉਹਦੇ ਪਾਣੀ ਪਵੇ, ਪਾਣੀ ਦੀ ਨਿਕਾਸੀ ਰੱਖ ਲਓ ਤੁਸੀਂ।
ਉਹੋ ਜਿਹਾ ਖੁੱਲਾ ਹਵਾਦਾਰ ਉਹਦੇ ਵੱਡੇ ਆਹ ਪੱਖੇ ਆ ਜਿਹੜੇ ਆਪਾਂ ਲਾਏ ਹੋਏ, ਪਹਿਲਾਂ ਵੀ ਦਿਖਾਉਣਾ ਰਹਿੰਦਾ ਮੈਂ ਵੀਡੀਓ ਦੇ ਵਿੱਚ। ਇਹ ਪੱਖੇ ਦੀ ਹਵਾ ਬਹੁਤ ਦੂਰ ਤੱਕ ਜਾਂਦੀ ਹੈ ਬਾਈ। ਪੰਦਰਾਂ ਤੋਂ ਵੀਹ ਗਾਵਾਂ ਵਾਲਾ ਜੇ ਇੱਕ ਪੱਖਾ ਹੀ ਲਿਆਊਗਾ ਤਾਂ ਉਹਦਾ ਸਰ ਜਾਂਦਾ ਕਈ ਵਾਰ, ਜੇ ਆਪਾਂ ਜ਼ਿਆਦਾ ਖਰਚਾ ਨਹੀਂ ਕਰਨਾ ਤਾਂ। ਇੱਕ ਪੱਖਾ ਇਹ ਲਾਉਣਾ ਬਹੁਤ ਜ਼ਰੂਰੀ ਹੈ ਵੀਰੇ ਯਾਰ, ਉਨੇ ਹੀ ਤੁਹਾਡਾ ਦੁੱਧ ਵੱਧ ਜੂਗਾ ਜਿੰਨੇ ਦਾ ਇਹ ਪੱਖਾ ਗਾ। ਤੁਸੀਂ ਐਂ ਲਾ ਲਿਆ ਕਰੋ ਹਿਸਾਬ, ਇਹ ਗਰੰਟੀ ਹੈ ਵੀ ਦੁੱਧ ਵਧਣਾ ਹੀ ਵਧਣਾ ਇਹ ਸਪ੍ਰਿੰਕਲ ਦੇ ਪੱਖੇ ਲਾਏ ਹੋਣ। ਆਹ ਆਪਣੇ ਪਹਿਲਾਂ ਸਪ੍ਰਿੰਕਲ ਚਲਾਏ ਨਹੀਂ ਸੀਗੇ ਬਾਈ, ਦੋ ਚਾਰ ਦਿਨ ਦੁੱਧ ਸੱਤਰ ਸੱਤਰ ਕਿਲੋ ਤੋਂ ਲੈ ਕੇ ਕੁਆਂਟਲ ਤੱਕ ਦੁੱਧ ਉੱਡ ਗਿਆ ਸੀ ਆਪਣੀਆਂ ਗਾਵਾਂ ਦਾ। ਤੇ ਜਿੱਦਾਂ ਦੇ ਆਪਾਂ ਸਪ੍ਰਿੰਕਲ ਛੱਡਤੇ ਤੇ ਪੱਖੇ ਚਲਾਤੇ, ਉਦੋਂ ਦਾ ਦੁੱਧ ਫਿਰ ਉੱਥੇ ਹੀ ਰੁਕ ਗਿਆ। ਉਦੋਂ ਸਗੋਂ ਥੋੜਾ ਵਧਣ ਲੱਗ ਗਿਆ, ਮੇਨਟੇਨ ਰਹਿਣ ਲੱਗ ਗਿਆ ਦੁੱਧ। ਉਦੋਂ ਦਾ ਦੁੱਧ ਮੇਨਟੇਨ ਰਹਿਣ ਲੱਗ ਗਿਆ। ਤੁਸੀਂ ਇਹ ਦੇਖੋ ਲਓ ਵੀ ਉਹੋ ਜਿਹਾ ਆਪਾਂ ਨੂੰ ਇਨਕਮ ਵੱਧ ਹੋਣ ਲੱਗ ਗਈ, ਜਿਹੋ ਜਿਹਾ ਆਪਾਂ ਪੱਖੇ ਵਗੈਰਾ ਜਾਂ ਸਪ੍ਰਿੰਕਲ ਵਗੈਰਾ ਲਾਉਂਦੇ ਆ। ਦੇਖੋ ਬਾਈ, ਫੁਹਾਰੇ ਛੱਡੇ ਸੀ, ਗਾਵਾਂ ਸਾਰੀਆਂ ਬੈਠੀਆਂ ਸੀ, ਹੁਣ ਉੱਠ ਕੇ ਆ ਗਈਆਂ ਕੋਲੇ ਪਾਣੀ ਦੇ। ਇਹ ਸਾਰੀਆਂ ਬੈਠੀਆਂ ਸੀਗੀਆਂ, ਜਦੋਂ ਫੁਹਾਰੇ ਛੱਡ ਤੇ ਦੇਖੋ ਨਾਲ ਦੀ ਨਾਲ ਪੱਠੇ ਚੱਕ ਲਏ। ਆਹ ਦੇਖੋ ਸਾਰੀਆਂ ਗਾਵਾਂ ਆਈਆਂ ਨਾ ਇਹ, ਆਹ ਦੇਖੋ ਨਾਲ ਦੀ ਨਾਲ ਪੱਠੇ ਖਾਣ ਲੱਗ ਗਈਆਂ, ਸਾਰੀਆਂ ਇਹ ਬੈਠੀਆਂ ਸੀਗੀਆਂ। ਇੰਨਾ ਫਰਕ ਆ, ਇਹ ਸਪ੍ਰਿੰਕਲ ਛੱਡੇ ਹੋਇਆ, ਸਪ੍ਰਿੰਕਲ ਲਾਏ ਹੋਇਆ, ਨੇਜ਼ਲਾਂ ਲਾਈਆਂ ਹੋਈਆਂ। ਇਹ ਮੈਂ ਵੀਡੀਓ ਦੇ ਵਿੱਚ ਦਿਖਾਊਂਗਾ ਵੀ ਇਹ ਕਿੱਥੋਂ ਮਿਲਦੀ ਆ, ਕਿਵੇਂ ਤੁਸੀਂ ਫਿੱਟ ਕਰੋ ਇਹਨਾਂ। ਇੱਕ ਦੋ ਰਹਿ ਗਈਆਂ ਜਿਹੜੀਆਂ ਗਾਵਾਂ ਨਹੀਂ ਖੜੀਆਂ ਹੋਈਆਂ, ਬਾਕੀ ਸਾਰੀਆਂ ਗਾਵਾਂ ਆ ਗਈਆਂ ਇੱਥੇ। ਜਿਵੇਂ ਜਿਵੇਂ ਗਾਵਾਂ ਨੂੰ ਪਤਾ ਲੱਗੀ ਜਾਊਗਾ ਤਿਵੇਂ ਤਿਵੇਂ ਗਾਵਾਂ ਇੱਥੇ ਸਪ੍ਰਿੰਕਲ ਥੱਲੇ ਆ ਜਾਣਗੀਆਂ ਤੇ ਨਾਲ ਦੀ ਨਾਲ ਹੀ ਪੱਠੇ, ਨਾਲ ਦੀ ਨਾਲ ਹੀ ਗਾਲਾਂ। ਦੇਖੋ ਉਧਰ ਨਾਲ ਦੀ ਨਾਲ ਹੀ ਸਾਰੀਆਂ ਗਾਲਾਂ ਕਰਨ ਲੱਗ ਜਾਂਦੀਆਂ ਬਾਈ। ਗਰਮੀ ਬਹੁਤ ਜ਼ਿਆਦਾ ਪੈਂਦੀ ਆ, ਇਹ ਤਾਂ ਬਚਾਅ ਇੱਕੋ ਇੱਕ ਹੱਲ ਆ ਵੀ ਆਪਾਂ ਪਾਣੀ ਨੂੰ ਵਾਰੀ-ਵਾਰੀ ਇਹਨੂੰ ਪਾਣੀ ਲਾਉਂਦੇ ਰਹੀਏ ਗਾਵਾਂ ਦੇ ਉੱਤੇ ਛਿੱਟਾ ਪਾਣੀ ਦਾ। ਹੁਣ ਜਿਹੜੀਆਂ ਆਪਾਂ ਨਿਊਜ਼ਲਾਂ ਲਾਉਣੀਆਂ ਵੀਰੇ ਸਪ੍ਰਿੰਕਲ ਵਾਸਤੇ, ਆਹ ਨਿਊਜ਼ਲ ਆਉਂਦੀ ਆ, ਇਹ ਨਿਊਜ਼ਲ ਦਿਖਾ ਦੇ, ਇਹ ਪੀਡੀਐਸ ਤੋਂ ਮਿਲ ਜਾਂਦੀ ਆ, ਜਿਹਨੂੰ ਵੀ ਜਿੱਥੋਂ ਮਿਲਦੀ ਆ ਆਪਾਂ ਲੈ ਸਕਦੇ ਆ। ਇਹ ਇਹਦੇ ਬਾਹਰਲੇ ਪਾਸੇ ਚੂੜੀਆਂ ਹੁੰਦੀਆਂ, ਆਹ ਟੀ ਆਉਂਦੀ ਆ ਵੀਰੇ ਯਾਰ, ਇਹ ਟੀ ਦੇ ਅੰਦਰ ਚੂੜੀਆਂ ਹੁੰਦੀਆਂ, ਟੀ ਦੇ ਆਪਾਂ ਇਹਨੂੰ ਕੱਸ ਦਿੰਨੇ ਆ। ਇਹ ਇਹਨੂੰ ਟੀ ਤੇ ਕਸਣ ਤੋਂ ਬਾਅਦ ਜਿਹੜੀ ਪਾਈਪ ਹੁੰਦੀ ਆ ਆਪਾਂ ਐ ਪਾਈਪ ਤੇ ਚੜਾ ਦਿੰਨੇ ਆ ਵੀਰੇ ਯਾਰ, ਜਿੰਨੀ ਜਿੰਨੀ ਜੇ ਦੋ ਦੋ ਫੁੱਟ ਦੀ ਆ, ਦੋ ਦੋ ਫੁੱਟ ਦੇ ਟੋਟੇ ਆ, ਦੋ ਦੋ ਫੁੱਟ ਦੀ ਦੂਰੀ ਤੇ ਲਾਉਣੇ ਆ, ਚੜਾ ਦਿੰਨੇ ਆ। ਆਹ ਦੇਖ, ਆਹ ਸਾਰੀਆਂ ਪਾਈਪਾਂ ਦੇ ਆਪਾਂ ਇਹ ਸਪ੍ਰਿੰਕਲ ਫਿੱਟ ਕਰੇ ਹੋਏ ਆ ਵੀਰੇ, ਇੰਨੀ ਇੰਨੀ ਦੂਰੀ ਤੇ ਉਹ ਲਾਈ ਜਾਂਦੇ ਆ ਅਸੀਂ ਇੱਥੇ। ਆਹ ਦੇਖੋ, ਆਹ ਸਰੀਏ ਟੰਗਿਆ ਨਾ ਇੱਥੇ, ਜਿਹੜੀਆਂ ਚਾਰ ਪਾਈਪਾਂ ਲਾਉਣੀਆਂ ਐ ਵਾਢੇ ਨਾਲ ਵੀਰੇ ਯਾਰ, ਇਹ ਸਪ੍ਰਿੰਕਲ ਲਾ ਰਹੇ ਆ ਇਹ ਇੱਥੇ ਧਾਰਾਂ ਚੋਣ ਵਾਸਤੇ। ਇੱਥੇ ਆਪਣਾ ਮਿਲਕਿੰਗ ਪਾਰਲਰ ਲਾਇਆ ਹੋਇਆ, ਪਾਰਲਰ ਤੋਂ ਪਹਿਲਾਂ ਆਪਾਂ ਕੂਲਿੰਗ ਯੂਨਿਟ ਲਾਉਣਾ ਵੀਰੇ, ਉਹਦੇ ਵਾਸਤੇ ਇੱਥੇ ਆ ਦੋ ਪੱਖੇ ਨਵੇਂ ਲਿਆ ਕੇ ਟੰਗੇ ਆ, ਇੱਥੇ ਲਾ ਰਹੇ ਆ ਇਹ ਸਿਸਟਮ। ਇਹੀ ਆਪਾਂ ਜਿੱਥੇ ਗਾਵਾਂ ਉਧਰ ਆਪਣੇ ਪੱਠੇ ਖਾਂਦੀਆਂ ਗੀਆਂ, ਇਹੀ ਸਿਸਟਮ ਤੁਸੀਂ ਉੱਥੇ ਕਰ ਸਕਦੇ ਹੋ। ਕੋਈ ਆ ਪਲਾਸਟਿਕ ਦੀ ਪਾਈਪ ਲੈ ਕੇ ਉੱਥੇ ਉੱਪਰ ਟੰਗਣੀ ਆ, ਚਾਹੇ ਸਰੀਏ ਨਾਲ ਜਿਵੇਂ ਆਹ ਟੰਗੀ ਐਂ ਟੰਗ ਸਕਦੇ ਹੋ, ਚਾਹੇ ਉੱਤੇ ਮੂਹਰੇ ਜਿਹੜੀ ਆਪਣੀ ਖੁਰਨੀ ਤੇ ਪਾਈਪ ਲਾਈ ਹੁੰਦੀ ਆ ਉਹਦੇ ਨਾਲ ਪਾਈਪ ਵੈਲਡ ਕਰਕੇ ਉੱਥੇ ਲਾ ਸਕਦੇ ਆ ਆਪਾਂ ਇਹਨੂੰ ਯਾਰ, ਨਾਲ ਬੰਨ ਦਿਓ ਚਾਹੇ ਕਿਵੇਂ ਮਰਜ਼ੀ। ਇਹ ਪਲਾਸਟਿਕ ਦੀ ਪਾਈਪ ਹੈ, ਇਹਨਾਂ ਕਿਹੜਾ ਕੁਛ ਹੋਣਾਗਾ।
ਕੋਈ ਮਹਿੰਗੀ ਪਾਈਪ ਨਹੀਂ ਹੈਗੀ, ਕਿਉਂਕਿ ਬਾਹਲਾ ਖਰਚਾ ਨਹੀਂ ਆਉਂਦਾ ਵੀਰੇ। ਇਹ ਮੈਨੂੰ ਲੱਗਦਾ ਨੱਬੇ ਕੁ ਰੁਪਏ ਦੇ ਕਰੀਬ ਨਿਊਜ਼ਲ ਆਉਂਦੀ ਹੈ ਜਿਹੜੀ ਇਹ ਆਉਂਦੀ ਹੈ। ਤਾਂ ਕਰਕੇ ਇਹ ਤੁਸੀਂ ਪੀ ਡੀ ਐਸ ਤੋਂ ਮੰਗਾ ਸਕਦੇ ਹੋ, ਚਾਹੇ ਮੁੱਲਾਪੁਰ ਦਾ ਦਫ਼ਤਰ ਆ ਉਹਨਾਂ ਦਾ, ਚਾਹੇ ਉੱਥੇ ਜਾ ਕੇ ਲਿਆਓ। ਇਹ ਚੀਜ਼ਾਂ ਬਸ ਤੁਸੀਂ ਲਿਆ ਕੇ ਨਿਊਜ਼ਲ ਲਿਆਉਣੀ ਆ, ਪਾਈਪ ਲਿਆਉਣੀ ਆ ਤੇ ਟੀ, ਇਹ ਟੀ ਮਾਰਕੀਟ ਚੋਂ ਮਿਲ ਜੂਗੀ ਤੁਹਾਨੂੰ, ਜਿਹਦੇ ਅੰਦਰ ਚੂੜੀਆਂ ਹੁੰਦੀਆਂ ਗੀਆਂ।
ਇਹ ਚਾਹੇ ਉਹ।
ਬਸ ਟੀ ਤੇ ਕੱਸ ਕੇ ਇਹ ਮੈਨੂੰ ਲੱਗਦਾ ਸਵਾ ਇੰਚ, ਇਹ ਸਵਾ ਇੰਚੀ ਪਾਈਪ ਆ ਇਹ, ਇਹਦੇ ਉੱਪਰ ਬਸ ਟੀ ਚੜ੍ਹ ਜਾਣੀ ਆ ਤੇ ਨਿਊਜ਼ਲ ਲੱਗ ਜਾਣੀ ਆ ਬਾਈ ਯਾਰ। ਕੋਈ ਔਖਾ ਕੰਮ ਨਹੀਂ ਹੈਗਾ, ਇੱਕ ਦਿਨ ਦਾ ਕੰਮ ਆ ਇਹ। ਇਹ ਅੱਜ ਅੱਜ ਤਿਆਰ ਕਰਕੇ ਲਾਤਾ ਇਹ ਸਿਸਟਮ ਸਾਰਾ। ਇਹ ਤੁਸੀਂ ਗਾਵਾਂ ਨੂੰ ਇਹਦੇ ਨਾਲ ਗਿੱਲੀਆਂ ਰਹਿਣਗੀਆਂ, ਟੈਂਪਰੇਚਰ ਗਾਵਾਂ ਦਾ ਡਾਊਨ ਰਹੂਗਾ, ਗਾਵਾਂ ਗਰਮੀ ਦੇ ਵਿੱਚ ਵੀ ਆਪਾਂ ਨੂੰ ਦੁੱਧ ਦੇ ਦੇਣਗੀਆਂ ਵੀਰੇ। ਬਾਕੀ ਗਾਹਾਂ ਤੁਹਾਡੇ ਟੋਏ ਹੋਣੇ ਚਾਹੀਦੇ ਆ ਇੱਕ ਦੋ, ਪਾਣੀ ਜਿੱਥੇ ਜਾਵੇ, ਜਿੱਥੇ ਗੋਬਰ ਵਗੈਰਾ ਜਾ ਸਕਦਾ ਐਨੀਮਲਾਂ ਦਾ, ਉੱਥੇ ਤੁਸੀਂ ਜਿਹੜਾ ਜਿਵੇਂ ਉੱਥੇ ਗਾਵਾਂ ਦੇ ਉੱਪਰ ਖੁਰਨੀ ਤੇ ਖਾ ਰਹੀਆਂ, ਉੱਥੇ ਸਪ੍ਰਿੰਕਲ ਵਗੈਰਾ ਲੱਗਿਆ, ਜ਼ਿਆਦਾ ਪਾਣੀ ਡਿੱਗਦਾ, ਉਹ ਸਾਰਾ ਡੱਗ ਜਾ ਰਿਹਾ ਪਾਣੀ ਵੀਰੇ ਯਾਰ। ਬਸ ਆਹੀ ਸੀ ਇਹ ਸਿਸਟਮ, ਇੰਨਾ ਕੀ ਆ, ਕੋਈ ਬਾਹਲਾ ਵੱਡਾ ਸਿਸਟਮ ਨਹੀਂ ਇਹ। ਹਾਂ, ਫੁਹਾਰਿਆਂ ਦਾ ਟਾਈਮ ਇਦੋਂ ਪਹਿਲਾਂ ਸੀ ਵੀਰੇ ਯਾਰ, ਇਦੋਂ ਪਹਿਲਾਂ ਜਦੋਂ ਗਰਮੀ ਘੱਟ ਸੀਗੀ ਉਦੋਂ ਆਪਾਂ ਫੁਹਾਰੇ ਵੀ ਲਾ ਸਕਦੇ ਹਾਂ। ਜੇ ਘਰੇ ਇੱਕ ਦੋ ਐਨੀਮਲ ਹੈਗੇ ਆ ਉਹਨਾਂ ਦੇ ਆਪਾਂ ਫੋਗਰ ਲਾ ਸਕਦੇ ਹਾਂ ਫੁਹਾਰੇ, ਉਹ ਵੀ ਟਾਈਮਰ ਨਾਲ ਫਿੱਟ ਕਰਕੇ ਆਪਾਂ ਫੋਗਰ ਵੀ ਲਾ ਸਕਦੇ ਹਾਂ। ਪਰ ਹੁਣ ਇਹਨਾਂ ਗਾਵਾਂ ਤੇ ਇੱਥੇ ਫੋਗਰ ਨਹੀਂ ਕੰਮ ਕਰਦੇ, ਇੱਥੇ ਸਪ੍ਰਿੰਕਲਰ ਹੀ ਕੰਮ ਕਰਦੇ ਆ ਵੀਰੇ ਯਾਰ। ਜਿੰਨਾ ਤੁਸੀਂ ਗਾਵਾਂ ਨੂੰ ਵੀਰੇ ਗਰਮੀ ਤੋਂ ਬਚਾਉਣ ਵਾਸਤੇ ਆਪਦਾ ਖਰਚਾ ਕਰ ਲਓਗੇ, ਕੂਲਿੰਗ ਸਿਸਟਮ ਲਾ ਲਓਗੇ, ਇਹਨਾਂ ਨੂੰ ਠੰਡਾ ਕਰ ਲਓਗੇ, ਓਨਾ ਤੁਹਾਡਾ ਦੁੱਧ ਵੱਧ ਜੂ, ਤੁਹਾਡੀ ਇਨਕਮ ਵੱਧ ਜੂਗੀ। ਇਹ ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਕਿੰਨਾ ਖਰਚਾ, ਖਰਚਾ ਕੋਈ ਬਾਹਲਾ ਨਹੀਂ ਹੁੰਦਾ, ਬਸ ਮੈਨੇਜਮੈਂਟ ਕਰਨਾ ਪੈਣਾ ਲੈ ਵੀ ਆਪਾਂ ਮੈਨੇਜ ਕਿਵੇਂ ਕਰਨਾ। ਖਰਚਾ ਕੀ, ਇੱਕ ਪਾਈਪ ਲਾਉਣੀ ਆ, ਨਿਊਜ਼ਲ ਲਾਉਣੀ ਆ ਤੇ ਇੱਕ ਟੁੱਲੂ ਪੰਪ ਲਾਉਣਾ ਵੀਰੇ ਯਾਰ, ਦਸ ਹਜ਼ਾਰ ਦਾ ਖਰਚਾ ਵੀ ਨਹੀਂ ਹੁੰਦਾਗਾ। ਤੇ ਦੁੱਧ ਆਪਣਾ ਕਿੰਨਾ ਵੱਧ ਜੂਗਾ, ਦੁੱਧ ਟੁੱਟਣੇ ਕਿੰਨੀਆਂ ਗਾਵਾਂ ਦੇ ਲੱਗ ਜਾਣਾ ਇਹ ਤਾਂ ਵੀਰੇ ਯਾਰ। ਜਿਹਦੇ ਕੋਲ ਥੋੜ੍ਹੀਆਂ ਗਾਵਾਂ ਉਹਦਾ ਥੋੜ੍ਹਾ ਪ੍ਰਬੰਧ ਹੋਊ, ਜਿਹਦੇ ਕੋਲ ਜ਼ਿਆਦਾ ਗਾਵਾਂ ਜ਼ਿਆਦਾ ਪ੍ਰਬੰਧ ਹੋ ਜਾਊਗਾ। ਬਾਕੀ ਮੋਟਾ ਮੋਟਾ ਆਪਾਂ ਇੱਕ ਹਿਸਾਬ ਹੋਰ ਲਾ ਲੈਂਦੇ ਹਾਂ, ਕਈ ਵਾਰ ਆਪਾਂ ਕਹਿੰਦੇ ਹਾਂ ਬੰਦਾ ਰੱਖ ਲੈਂਦੇ ਯਾਰ ਗਾਵਾਂ ਨਮਾਈ ਜਾਊਗਾ, ਜਾਂ ਇੱਕ ਬੰਦਾ ਆਪਾਂ ਫਾਰਮ ਦੇ ਵਧਾ ਲੈਂਦੇ ਤਾਂ ਬਾਰਾਂ ਹਜ਼ਾਰ ਘੱਟੋ ਘੱਟ ਬੰਦੇ ਨੂੰ ਆਪਾਂ ਦਿੰਦੇ ਹਾਂ, ਘੱਟ ਤੋਂ ਘੱਟ ਕਹਿਣਾ ਮੈਂ। ਜੇ ਆਪਾਂ ਬਾਰਾਂ ਹਜ਼ਾਰ ਵਾਲਾ ਬੰਦਾ ਵੀ ਰੱਖੀਏ ਇੱਕ, ਜਿਵੇਂ ਆਹ ਹੁਣ ਆਪਣੇ ਲਾਈਨ 'ਚ ਖੜੀਆਂ ਚਾਲੀ ਗਾਵਾਂ ਖੜੀਆਂ ਹੋਈਆਂ ਲਾਈਨ ਦੇ ਵਿੱਚ, ਦਿਖਾ ਸਿੱਪੇ ਇੱਕ ਵਾਰ ਇਹ ਸਾਰੀਆਂ ਗਾਵਾਂ ਦੇਖ ਲਾ ਆਪਦੇ ਆਪ। ਹੁਣ ਪਾਣੀ ਗਿਰ ਰਿਹਾ ਇਹਨਾਂ ਦੇ, ਲਗਭਗ ਇਹ ਪੂਰੀਆਂ ਗਿੱਲੀਆਂ ਹੋ ਚੁੱਕੀਆਂ ਹੋਈਆਂ ਗਾਵਾਂ। ਜੇ ਇਹਨਾਂ ਨੂੰ ਨਮਾਉਣਾ ਹੋਵੇ, ਇੱਕ ਬੰਦਾ ਰੱਖਣਾ ਹੋਵੇ ਤਾਂ ਬਾਰਾਂ ਹਜ਼ਾਰ ਰੁਪਇਆ ਉਹਦਾ ਐਕਸਟਰਾ ਖਰਚਾ, ਨਾ ਹੀ ਉਹਨੇ ਨਮਾਉਣਾ ਨਹੀਂ, ਇੱਕ ਮਹੀਨੇ ਬਾਅਦ ਉਹਨੇ ਭੱਜ ਜਾਣਾਗਾ ਪੂਰਾ ਫਾਰਮ ਤੇ, ਉਹਨੇ ਡੇਲੀ ਉਦੋਂ ਨਮਾਈਆਂ ਨਹੀਂ ਜਾਣੀਆਂ ਗਾਵਾਂ। ਬਾਕੀ ਇਹ ਐ ਨਹੀਂ ਹੈਗਾ ਲੈ ਵੀ ਇੱਕ ਗਾਂ ਨੂੰ ਉਹਨੇ ਪੰਜ ਮਿੰਟ 'ਚ ਨਮਾ ਕੇ ਪਾਸੇ ਕਰ ਦੇਣਾ, ਇਹ ਤਾਂ ਭਾਵੇਂ ਅੱਧਾ ਘੰਟਾ ਪਾਣੀ ਪਈ ਜਾਵੇ ਇੱਕ ਗਾਂ ਦੇ ਉੱਪਰ, ਕੋਈ ਡਰ ਹੀ ਨਹੀਂ ਹੈਗਾ ਆਪਾਂ ਨੂੰ। ਠੰਡੀ ਉਨੀ ਜ਼ਿਆਦਾ ਗਾਂ ਨੇ ਠੰਡੀ ਹੋਈ ਜਾਣੀ ਹੈ ਗਾਂ ਦੀ ਚਮੜੀ। ਇਹੀ ਹੈ ਲੈ ਵੀ ਗਰਮੀ ਦੇ ਮੌਸਮ ਆ ਤਿੰਨ ਮਹੀਨੇ ਹੁੰਦੇ ਆ ਵੀ ਇਹ ਅਖਾਈ ਦੇ ਹੁੰਦੇ ਆ। ਇਸ ਟਾਈਮ ਤੇ ਜਿੰਨਾ ਕੁ ਆਪਾਂ ਇਹਨਾਂ ਦਾ ਟੈਂਪਰੇਚਰ ਘਟਾ ਲਾਂਗੇ, ਜਿੰਨੀ ਗਰਮੀ ਘਟਾ ਲਾਂਗੇ ਇਹਨਾਂ ਨੂੰ ਆਪਾਂ, ਉਨਾ ਹੀ ਆਪਾਂ ਦੁੱਧ ਵੱਧ ਲੈ ਲਾਂਗੇ।
ਬੰਦੇ ਦੇ ਕੰਮ ਬੰਦੇ ਦੇ ਨਿਭਾਉਣ ਨੂੰ ਜੇ ਆਪਾਂ ਇਹ ਸਿਸਟਮ ਲਾਉਣੇ ਆ ਨਾ, ਆਪਾਂ ਸੌਖੇ ਰਹਿੰਦੇ ਆ। ਫਿਰ ਟਾਈਮਰ ਵੀ ਆਪਾਂ ਸੈੱਟ ਕਰ ਸਕਦੇ ਆ, ਪਾਣੀ ਦੀ ਬੱਚਤ ਵੀ ਹੋ ਜਾਂਦੀ ਹੈ ਟਾਈਮਰ ਨਾਲ ਵੀਰੇ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਗੱਲਾਂ ਦੱਸੀਆਂ ਲੈ ਵੀ ਗਾਂ ਨੂੰ ਆਪਾਂ ਹੀਟ ਸਟ੍ਰੈਸ ਤੋਂ ਬਚਾ ਕੇ, ਗਰਮੀ ਤੋਂ ਬਚਾ ਕੇ ਆਪਾਂ ਵਧੀਆ ਦੁੱਧ ਲੈ ਸਕਦੇ ਹਾਂ। ਬਹੁਤ ਜ਼ਰੂਰੀ ਹੈ ਗਾਂ ਨੂੰ ਗਰਮੀ ਤੋਂ ਬਚਾਉਣਾ ਬਾਈ ਯਾਰ। ਫਿਰ ਬੁਖਾਰ ਚੜ੍ਹਨ ਲੱਗ ਗਿਆ ਗਾਂ ਨੂੰ, ਪ੍ਰੋਪਰ ਠੀਕ ਨਹੀਂ ਹੁੰਦੀ, ਜਮਾਂ ਹੀ ਦੁੱਧ ਸੁੱਕ ਜਾਂਦੀਆਂ ਗਾਵਾਂ, ਕਈ ਗਾਵਾਂ ਬਹਿ ਵੀ ਜਾਂਦੀਆਂ ਵੀਰੇ ਯਾਰ। ਤਾਂ ਕਰਕੇ ਐ ਵੀ ਗਰਮੀ ਤੋਂ ਬਚਾ ਕੇ ਰੱਖੋ ਗਾਵਾਂ ਨੂੰ, ਦੁੱਧ ਪ੍ਰੋਪਰ ਲਓ ਗਾਵਾਂ ਦਾ। ਇਹੀ ਤਰੀਕੇ ਨਾਲ ਆਪਾਂ ਵਧੀਆ ਦੁੱਧ ਲੈ ਸਕਦੇ ਹਾਂ, ਗਰਮੀ ਤੋਂ ਬਚਾ ਸਕਦੇ ਹਾਂ ਗਾਵਾਂ ਨੂੰ। ਹੁਣ ਆਪਾਂ ਵੀਰ ਜੀ ਵੀਡੀਓ ਐਂਡ ਕਰਦੇ ਹਾਂ। ਜ਼ਿਆਦਾ ਤੋਂ ਜ਼ਿਆਦਾ ਆਪਣਾ ਚੈਨਲ ਲਾਈਕ ਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।